ਜਿਵੇਂ ਕਿ ਗੁਰੂ ਸਹਿਬਾਨਾ ਨੇ ਫਰਮਾਇਆ ਹੈ ਜਿਹਾ ਬੀਜੇ ਸੋ ਲੂਨੇ ਕਰਮਾਂ ਸੰਦਰਾ ਖੇਤ ਜਿਹੋ ਜਿਹਾ ਕੋਈ ਇਨਸਾਨ ਕਰਮ ਕਰਦਾ ਉਹੋ ਜੀਆਂ ਗੱਲਾਂ ਹੀ ਉਹਦੇ ਸਾਹਮਣੇ ਆਉਂਦੀਆਂ ਤੇ ਜੋ ਵਿਕਰਮਜੀਤ ਸਿੰਘ ਮਜੀਠੀਆ ਹੈ ਆਪਾਂ ਨੂੰ ਇਹ ਗੱਲ ਭੁੱਲਣੀ ਨਹੀਂ ਚਾਹੀਦੀ ਉਸ ਜਮਾਤ ਦਾ ਉਸ ਧਿਰ ਦਾ ਇਹ ਆਗੂ ਹੈ ਜਿਸਨੇ ਉਹਨਾਂ ਦਾ ਸਾਥ ਦਿੱਤਾ ਸੀ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗਾਂ ਨੂੰ ਗਲੀਆਂ ਨਾਲੀਆਂ 'ਚ ਰੋਲਿਆ ਸੀ ਇਹ ਉਹ ਧਿਰ ਹੈ ਜਿਨ੍ਹਾਂ ਨੇ ਸ਼ਾਂਤਮਈ ਬੈਠੇ ਸਿੱਖਾਂ ਨੂੰ ਬਾਈਬਲ ਕਲਾ ਵਿੱਚ ਕੋ-ਕੋ ਕੇ ਸ਼ਹੀਦ ਕੀਤਾ ਸੀ ਗੋਲੀਆਂ ਮਾਰੀਆਂ ਸੀ ਇਹ ਉਹੀ ਵਿਕਰਮਜੀਤ ਸਿੰਘ ਮਜੀਠੀਆ ਜਿਹੜਾ ਆਂਗਾ ਅਸੂ ਮੈਨੂੰ 10 ਮਿੰਟ ਦੇ ਦਿਓ ਤੇ ਮੈਂ ਐਂਟੀ ਭਾਈ ਅਮਰਤਪਾਲ ਸਿੰਘ ਨੂੰ ਬੰਦੇ ਦਾ ਪੁੱਤ ਬਣਾ ਦੂਗਾ ਇਹ ਉਹੀ ਬੀਬੀ ਹਰਸਿਮਰਤ ਕੌਰ ਹੈ ਜਿਹੜੀਆਂ ਜੋ ਭਾਈ ਅਮਰਤਪਾਲ ਸਿੰਘ ਤੇ ਜਿਹੜੀ ਸਮੁੱਚੀ ਵਾਰਿਸ ਪੰਜਾਬ ਦੇ ਜਥੇਬੰਦੀ ਹੈ ਉਹਨਾਂ ਬਾਰੇ ਉਲਟ ਗੱਲਾਂ ਕਰਦੀ ਸੀ ਅੱਜ ਇਹਨਾਂ ਦੇ ਪਰਿਵਾਰ ਤੇ ਬਣੀ ਹੈ ਤੇ ਸਾਰੇਿਲਕ ਦੇ ਫਿਰਦੇ ਨੇ ਦੇ ਜੋ ਕਾਂਗਰਸੀ ਆਗੂ ਨੇ ਜਾਂ ਹੋਰ اپੋਜੀਸ਼ਨ ਦੀਆਂ ਧਿਰਾਂ ਮੈਂ ਉਹਨਾਂ ਨੂੰ ਵੀ ਗੱਲ ਆਖਣੀ ਚਾਹੂੰਗਾ ਕੋਈ اپੋਜੀਸ਼ਨ ਦੀ ਧਿਰ ਨਹੀਂ ਸੀ ਬਿਕਰਮਜੀਤ ਸਿੰਘ ਮਜੀਠੀਆ ਇੱਕ ਬੜਾ ਹੋਸ਼ਾ ਤੇ ਹੇਠਲੇ ਪੱਧਰ ਵਾਲੀਆਂ ਗੱਲਾਂ ਕਰਨ ਵਾਲਾ ਬੰਦਾ ਸੀ ਜਿਹੜਾ ਵੈਸੀ ਫੇਕ ਜਿਹੜੀਆਂ ਵੀਡੀਓ ਕੋਈ ਲੈਣ ਦੇ ਨਹੀਂ ਭਾਈ ਅਮਰਿਤਪਾਲ ਸਿੰਘ ਦੇ ਨਾਲ ਉਹਨਾਂ ਵੀਡੀਓਜ਼ ਨੂੰ ਆਂਦਾ ਸੀ ਵੀ ਇਹ ਤਾਂ ਜੀ ਦੇਖੋ ਇਹਨਾਂ ਦੇ ਭਰਾ ਨਸ਼ਾ ਕਰਦੇ ਆ ਫੇਕ AI ਨਾਲ ਬਣਾਈਆਂ ਆਡੀਓ ਨੂੰ ਇਹ ਨਸ਼ਰ ਕਰਕੇ ਜੋ ਟੀਆਰਪੀ ਲੈਣਾ ਚਾਹੁੰਦਾ ਹੁੰਦਾ ਸੀ ਤਾਂ ਇਹ ਕੋਈ ਬੜੀਆਂ ਹੀ ਹੇਟਲੇ ਪੱਦਰ ਦੀਆਂ ਗੱਲਾਂ ਸੀ ਕੋਈ ਆਪੋਜੀਸ਼ਨ ਦੀ ਧਿਰ ਨਹੀਂ ਸੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ ਮੈਂ ਆਖਣਾ ਚਾਹਣਾ ਹੈ ਕਿ ਜੇ ਤੁਸੀਂ ਇਹਦੇ ਨਾਲ ਲੈ ਦੇ ਕੇ ਸਾਜ਼ਗਾਟ ਕਰਕੇ ਸੈਟਿੰਗ ਹੀ ਕਰਨੀ ਹੈ ਤਾਂ ਫੇਰ ਤਾਂ ਇਹ ਤੁਹਾਡਾ ਪੋਲਿਟਿਕਲ ਸਟੰਟ ਹੈ ਨਹੀਂ ਤਾਂ ਇਹ 540 ਕਰੋੜ ਦੀ ਜਿਹੜੀ ਮਨੀ ਟ੍ਰੇਲ ਹੈ ਇਹ ਟ੍ਰੇਸ ਹੋਣੀ ਚਾਹੀਦੀ ਹੈ ਪਤਾ ਲੱਗਣਾ ਚਾਹੀਦਾ ਹੈ ਤੇ ਜਿਹੜਾ ਉਹ ਜਿਹੜਾ ਨਸ਼ੇ ਦਾ ਕੇਸ ਆ ਉਸ ਵਿੱਚ ਵੀ ਅੱਗੇ ਕਾਰਵਾਈ ਹੋਣੀ ਚਾਹੀਦੀ ਹੈ ਉਹ ਸਿੱਟਾ ਬਣੀ ਹੋਈ ਐ ਸਿੱਟੇ ਦੇ ਜਿਹੜੇ ਮੁਖੀ ਡੀਆਈਜੀ ਐਸਐਸਪੀ ਬਦਲੇ ਜਾਂਦੇ ਨੇ ਪਰ ਸਿੱਟਾ ਨਤੀਜਾ ਕੋਈ ਨਹੀਂ ਨਿਕਲਦਾ ਇੱਥੋਂ ਪਤਾ ਲੱਗਦਾ ਤੁਸੀਂ ਮਿਲੇ ਹੋ ਤੇ ਜੋ ਭਗਵੰਤ ਸਿੰਘ ਮਾਨ ਨੂੰ ਵੀ ਮੈਂ ਗੱਲ ਆਖਣੀ ਚਾਹਣਾ ਵੀ ਜਿਹੜੀਆਂ ਇਹ ਹੱਥਾਂ ਦੀਆਂ ਦਿੱਤੀਆਂ ਫਿਰ ਦੰਦਾ ਨਾਲ ਖੋਲਣੀਆਂ ਪੈਂਦੀਆਂ ਹੁੰਦੀਆਂ ਜੋ ਤੁਸੀਂ ਵਧਿੱਕੀ ਕੀਤੀ ਐ ਕਾਲੀਦਲ ਵਾਰਿਸ ਪੰਜਾਬ ਦੇ ਆਗੂਆਂ ਉੱਪਰ ਮੈਂਬਰਾਂ ਉੱਪਰ 100 ਬੰਦੇ ਜਿਨ੍ਹਾਂ ਦੇ ਘਰੇ ਜੋ ਅੱਜ ਚੁੱਲਿਆਂ ਦੇ ਵਿੱਚ ਘਾਹ ਉੱਗ ਤਿਆ ਤਿੰਨ-ਤਿੰਨ ਸਾਲ ਦੋ-ਦੋ ਸਾਲ ਹੋ ਚੁੱਕੇ ਨੇ ਜ਼ਿਲ੍ਹਾ ਦੇ ਵਿੱਚ ਨੇ ਐਮਪੀ ਭਾਈ ਅਮਰਿਤਪਾਲ ਸਿੰਘ ਉੱਪਰ ਟੀਜੀਐਨਐਸਏ ਲਾ ਦਿੱਤੀ ਹੈ ਇਹ ਸਾਰੇ ਦਾ ਲੇਖਾ ਜੋਖਾ ਕਰਾਂਗੇ ਜਦੋਂ ਜੋ 2027 ਦੇ ਵਿੱਚ ਐਮਪੀ ਭਾਈ ਅਮਰਿਤਪਾਲ ਸਿੰਘ ਮੁੱਖ ਮੰਤਰੀ ਬਣਗੇ ਤੇ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੀ ਸਰਕਾਰ ਹੋਊਗੀ ਇਹ ਸਾਰੀਆਂ ਚੀਜ਼ਾਂ ਦਾ ਲੇਖਾ ਜੋਖਾ ਦੇਣਾ ਪੈਣਾ ਜਿਵੇਂ ਕਿ ਗੁਰੂ ਸਹਿਬਾਨਾਂ ਨੇ ਫਰਮਾਇਆ ਹੈ ਜਿਹਾ ਬੀਜੋ ਲੂਣੇ ਕਰਮਾ ਸੰਧਰਾ ਖੇਤ ਜਿਹੋ ਜਿਹਾ ਕੋਈ ਇਨਸਾਨ ਕਰਮ ਕਰਦਾ ਉਹੋ ਜੀਆਂ ਗੱਲਾਂ ਹੀ ਉਹਦੇ ਸਾਹਮਣੇ ਆਉਂਦੀਆਂ ਤੇ ਜੋ ਵਿਕਰਮਜੀਤ ਸਿੰਘ ਮਜੀਠੀਆ ਹੈ ਆਪਾਂ ਨੂੰ ਇਹ ਗੱਲ ਭੁੱਲਣੀ ਨਹੀਂ ਚਾਹੀਦੀ ਉਸ ਜਮਾਤ ਦਾ ਉਸ ਧਿਰ ਦਾ ਇਹ ਆਗੂ ਹੈ ਜਿਸ ਨੇ ਉਹਨਾਂ ਦਾ ਸਾਥ ਦਿੱਤਾ ਸੀ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗਾਂ ਨੂੰ ਗਲੀਆਂ ਨਾਲੀਆਂ 'ਚ ਰੋਲਿਆ ਸੀ ਇਹ ਉਹ ਧਿਰ ਹੈ ਜਿਨ੍ਹਾਂ ਨੇ ਸ਼ਾਂਤਮਈ ਬੈਠੇ ਸਿੱਖਾਂ ਨੂੰ ਬਾਈਬਲ ਕਲਾ ਵਿੱਚ ਕੋ-ਕੋ ਕੇ ਸ਼ਹੀਦ ਕੀਤਾ ਸੀ ਗੋਲੀਆਂ ਮਾਰੀਆਂ ਸੀ ਇਹ ਉਹੀ ਵਿਕਰਮਜੀਤ ਸਿੰਘ ਮਜੀਠੀਆ ਜਿਹੜਾ ਆਂਗਾ ਅੱਛੇ ਮੈਨੂੰ 10 ਮਿੰਟ ਦੇ ਦਿਓ ਤੇ ਮੈਂ ਐਂਟੀ ਭਾਈ ਅਮਰਿਤਪਾਲ ਸਿੰਘ ਨੂੰ ਬੰਦੇ ਦਾ ਪੁੱਤ ਬਣਾ ਦੂੰਗਾ ਇਹ ਉਹੀ ਬੀਬੀ ਹਰਸਿਮਰਤ ਕੌਰ ਐ ਜਿਹੜੀਆਂ ਜੋ ਭਾਈ ਅਮਰਿਤਪਾਲ ਸਿੰਘ ਤੇ ਜਿਹੜੀ ਸਮੁੱਚੀ ਵਾਰਸ ਪੰਜਾਬ ਦੇ ਜਥੇਬੰਦੀ ਐ ਉਹਨਾਂ ਬਾਰੇ ਉਲਟ ਗੱਲਾਂ ਕਰਦੀ ਸੀ ਅੱਜ ਇਹਨਾਂ ਦੇ ਪਰਿਵਾਰ ਤੇ ਬਣੀ ਐ ਤੇ ਸਾਰੇਿਲਕ ਦੇ ਫਿਰਦੇ ਨੇ ਤੇ ਜੋ ਕਾਂਗਰਸੀ ਆਗੂ ਨੇ ਜਾਂ ਹੋਰ ਆਪੋਜੀਸ਼ਨ ਦੀਆਂ ਧਿਰਾਂ ਮੈਂ ਉਹਨਾਂ ਨੂੰ ਵੀ ਗੱਲ ਆਖਣੀ ਚਾਹੂੰਗਾ ਕੋਈ ਆਪੋਜੀਸ਼ਨ ਦੀ ਧਿਰ ਨਹੀਂ ਸੀ ਬਿਕਰਮਜੀਤ ਸਿੰਘ ਮਜੀਠੀਆ ਇੱਕ ਬੜਾ ਹੋਸ਼ਾ ਤੇ ਹੀਟਲੇ ਪੱਧਰ ਵਾਲੀਆਂ ਗੱਲਾਂ ਕਰਨ ਵਾਲਾ ਬੰਦਾ ਸੀ ਜਿਹੜਾ ਵੈਸੀ ਫੇਕ ਜਿਹੜੀਆਂ ਵੀਡੀਓ ਕੋਈ ਲੈਣ ਦੇ ਨਹੀਂ ਭਾਈ ਅਮਰਿਤਪਾਲ ਸਿੰਘ ਦੇ ਨਾਲ ਉਹਨਾਂ ਵੀਡੀਓਜ਼ ਨੂੰ ਆਂਦਾ ਸੀ ਵੀ ਇਹ ਤਾਂ ਜੀ ਦੇਖੋ ਇਹਨਾਂ ਦੇ ਭਰਾ ਨਸ਼ਾ ਕਰਦੇ ਆ ਫੇਕ AI ਨਾਲ ਬਣਾਈਆਂ ਆਡੀਓ ਨੂੰ ਇਹ ਨਸ਼ਰ ਕਰਕੇ ਜੋ ٹی ਆਰ ਪੀ ਲੈਣਾ ਚਾਹੁੰਦਾ ਹੁੰਦਾ ਸੀ ਤਾਂ ਇਹ ਕੋਈ ਬੜੀਆਂ ਹੇਟਲੇ ਪੱਧਰ ਦੀਆਂ ਗੱਲਾਂ ਸੀ ਕੋਈ ਆਪੋਜੀਸ਼ਨ ਦੀ ਧਿਰ ਨਹੀਂ ਸੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ ਮੈਂ ਆਖਣਾ ਚਾਹਣਾ ਹੈ ਕਿ ਜੇ ਤੁਸੀਂ ਇਹਦੇ ਨਾਲ ਲੈ ਦੇ ਕੇ ਸਾਜ਼ਗਾਟ ਕਰਕੇ ਸੈਟਿੰਗ ਹੀ ਕਰਨੀ ਹੈ ਦਾ ਫੇਰ ਤਾਂ ਇਹ ਤੁਹਾਡਾ ਪੋਲਿਟਿਕਲ ਸਟੰਟ ਹੈ ਨਹੀਂ ਤਾਂ ਇਹ 540 ਕਰੋੜ ਦੀ ਜਿਹੜੀ ਮਨੀ ਟ੍ਰੇਲ ਹੈ ਇਹ ਟ੍ਰੇਸ ਹੋਣੀ ਚਾਹੀਦੀ ਹੈ ਪਤਾ ਲੱਗਣਾ ਚਾਹੀਦਾ ਹੈ ਤੇ ਜਿਹੜਾ ਉਹ ਜਿਹੜਾ ਨਸ਼ੇ ਦਾ ਕੇਸ ਆ ਉਸ ਵਿੱਚ ਵੀ ਅੱਗੇ ਕਾਰਵਾਈ ਹੋਣੀ ਚਾਹੀਦੀ ਹੈ ਉਹ ਸਿੱਟਾ ਬਣੀ ਹੋਈ ਹੈ ਸਿੱਟ ਦੇ ਜਿਹੜੇ ਮੁਖੀ ਡੀਆਈਜੀ ਐਸਐਸਪੀ ਬਦਲੇ ਜਾਂਦੇ ਨੇ ਪਰ ਸਿੱਟ ਦਾ ਨਤੀਜਾ ਕੋਈ ਨਹੀਂ ਨਿਕਲਦਾ ਇੱਥੋਂ ਪਤਾ ਲੱਗਦਾ ਤੁਸੀਂ ਮਿਲੇ ਹੋਏ ਤੇ ਜੋ ਭਗਵੰਤ ਸਿੰਘ ਮਾਨ ਨੂੰ ਵੀ ਮੈਂ ਗੱਲ ਆਖਣੀ ਚਾਹਣਾ ਵੀ ਜਿਹੜੀਆਂ ਇਹ ਹੱਥਾਂ ਦੀਆਂ ਦਿੱਤੀਆਂ ਫਿਰ ਦੰਦਾ ਨਾਲ ਖੋਲਣੀਆਂ ਪੈਂਦੀਆਂ ਹੁੰਦੀਆਂ ਜੋ ਤੁਸੀਂ ਵਧੇਕੀ ਕੀਤੀ ਹੈ ਅਕਾਲੀ ਦਲ ਵਾਰਿਸ ਪੰਜਾਬ ਦੇ ਆਗੂਆਂ ਉੱਪਰ ਮੈਂਬਰਾਂ ਉੱਪਰ 100 ਬੰਦੇ ਜਿਨ੍ਹਾਂ ਦੇ ਘਰੇ ਜੋ ਅੱਜ ਚੁੱਲਿਆਂ ਦੇ ਵਿੱਚ ਘਾਹ ਉੱਗ ਤਿਆ 3-3 ਸਾਲ 2-2 ਸਾਲ ਹੋ ਚੁੱਕੇ ਨੇ ਜ਼ਿਲ੍ਹਾ ਦੇ ਵਿੱਚ ਨੇ ਐਮਪੀ ਭਾਈ ਅਮਰਿਤਪਾਲ ਸਿੰਘ ਉੱਪਰ ਟੀਜੀਐਨਐਸਏ ਲਾ ਦਿੱਤੀ ਹੈ ਇਹ ਸਾਰੇ ਦਾ ਲੇਖਾ ਜੋਖਾ ਕਰਾਂਗੇ ਜਦੋਂ ਜੋ 2027 ਦੇ ਵਿੱਚ ਐਮਪੀ ਭਾਈ ਅਮਰਿਤਪਾਲ ਸਿੰਘ ਮੁੱਖ ਮੰਤਰੀ ਬਣਗੇ ਤੇ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੀ ਸਰਕਾਰ ਹੋਊਗੀ ਇਹ ਸਾਰੀਆਂ ਚੀਜ਼ਾਂ ਦਾ ਲੇਖਾ ਜੋਖਾ ਦੇਣਾ ਪੈਣਾ